ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਵੋਟ ਅੰਮ੍ਰਿਤਪਾਲ ਲਈ ਵੱਲੋਂ ਪ੍ਰਦੀਪ ਕਤਲਕਾਂਡ ਐਕਸ਼ਨ ਕਮੇਟੀ, ਪ੍ਰਦੀਪ ਕਤਲਕਾਂਡ ਐਕਸ਼ਨ ਕਮੇਟੀ ਦੇ ਕਾਰਕੁਨ ਪਿੰਡ ਝਬਾਲ ਆ ਭਾਜੀ?
ਹਾਂਜੀ, ਹਾਂਜੀ।
ਝਬਾਲ ਚ ਆਏ ਇੱਥੇ ਅੰਮ੍ਰਿਤਪਾਲ ਵੀਰ ਦਾ ਪ੍ਰਚਾਰ ਕਰਨ ਲਈ। ਵੀਰ ਜੀ, ਸ਼ੁਭ ਨਾਂ ਕੀ ਤੁਹਾਡਾ?
ਗੁਰਲਾਲ ਸਿੰਘ ਜੀ।
ਗੁਰਲਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਆ ਜਿਹੜਾ ਫਲੈਕਸ ਫੜਿਆ ਆ ਵੀਰ ਅੰਮ੍ਰਿਤਪਾਲ ਲਈ, ਸਾਡੀ ਵੋਟ ਅੰਮ੍ਰਿਤਪਾਲ ਲਈ, ਕਿਉਂ ਅੰਮ੍ਰਿਤਪਾਲ ਨੂੰ ਵੋਟ ਪਾਉਣਾ ਚਾਹੁੰਦੇ ਜੇ?
ਅਸੀਂ ਜੀ ਅੰਮ੍ਰਿਤਪਾਲ ਨੂੰ ਤਾਂ ਪਾਉਣਾ ਚਾਹੁੰਦੇ, ਇੱਕ ਨੇ ਨਸ਼ਿਆਂ ਤੋਂ, ਉਹਨੇ ਵੀ ਨਸ਼ੇ ਸਾਰੇ ਪੰਜਾਬ 'ਚੋਂ ਖਤਮ ਕਰ ਦੇਣੇ ਆ। ਤੇ ਇੱਕ ਬੰਦਾ ਬਹੁਤ ਚੰਗਾ। ਹਾਂਜੀ।
ਜ਼ਿਆਦਾ ਤੁਸੀਂ ਨਸ਼ਿਆਂ ਤੋਂ ਪ੍ਰਭਾਵਿਤ ਹੋ?
ਹਾਂਜੀ, ਹਾਂਜੀ, ਨਸ਼ਿਆਂ ਤੋਂ ਜ਼ਿਆਦਾ ਜੀ, ਸਮੈਕ ਤੋਂ ਆ ਟੀਕੇ ਜੋ ਡੰਗਰਾਂ ਵਾਲੀ ਵੈਲ ਲਾਈ ਜਾਣ ਡੇ ਆ, ਇਹਨੇ ਬੰਦ ਕਰਾ ਦੇਣੇ ਅੰਮ੍ਰਿਤਪਾਲ ਨੇ।
ਇਹ ਅੰਮ੍ਰਿਤਪਾਲ ਤੁਹਾਨੂੰ ਆਸ ਆ ਵੀ ਇਹ ਬੰਦ ਕਰਾਏ ਤੇ ਕਰਵਾਊਗਾ?
ਹਾਂਜੀ, ਨਹੀਂ ਕਰਾਊਗਾ ਜੀ, ਜ਼ਰੂਰ ਕਰਾਊਗਾ।
ਲੋ ਵੀਰੋ, ਇਹਨੂੰ ਕਹਿੰਦੇ ਲੋਕਾਂ ਦੀ ਆਵਾਜ਼, ਲੋਕਾਂ ਦੀ ਆਵਾਜ਼, ਰੱਬ ਦੀ ਆਵਾਜ਼ ਆਈ ਆ। ਪ੍ਰਦੀਪ ਕਤਲਕਾਂਡ ਐਕਸ਼ਨ ਕਮੇਟੀ ਦੇ ਕਾਰਕੁਨ ਇੱਥੇ ਆਏ ਸੀ ਫਲੈਕਸ ਲਾਉਣ। ਤੇ ਕੀ ਨਾਂ ਦੱਸਿਆ ਵੀਰ ਜੀ ਤੁਸੀਂ?
ਗੁਰਲਾਲ ਸਿੰਘ।
ਗੁਰਲਾਲ ਸਿੰਘ ਹੋਣਾਂ ਦੱਸਿਆ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਕੀਤਾ ਨਾ, ਉਹ ਤੋਂ ਲੋਕ ਪ੍ਰਭਾਵਿਤ ਆ ਅੰਮ੍ਰਿਤਪਾਲ ਵੀਰ ਦੇ ਪ੍ਰਚਾਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ